ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਅਸੀਂ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਐਸਐਚਓ ਸਾਹਿਬ ਔਰ ਪ੍ਰਸ਼ਾਸਨ ਸਾਰਾ ਹੀ, ਅਸੀਂ ਨਗਰ ਧਮੋਟ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਇਹਨਾਂ ਦਾ ਸਵਾਗਤ ਕਰਦੇ ਹਾਂ ਨਗਰ ਪੰਚਾਇਤ ਧਮੋਟ ਵੱਲੋਂ। ਜਿੱਥੇ ਵੀ ਮੇਰੇ ਵੀਰ ਇੱਧਰ ਖੜੇ ਨੇ, ਬੇਨਤੀ ਆ ਕਿ ਚੇਅਰਾਂ ਵਾਧੂ ਨੇ, ਤੁਸੀਂ ਬੈਠ ਜਾਓ, ਕਿਉਂਕਿ ਜੇ ਆਪਾਂ ਇਕੱਠੇ ਹੋਏ ਆ ਤਾਂ ਲਗਭਗ ਇਹ ਜਿਹੜਾ ਅੱਧਾ ਘੰਟਾ ਉਹਦੇ ਤੇ ਆਪਾਂ ਗੱਲ ਕਰ ਲਈਏ ਔਰ ਇਸ ਸਮੇਂ ਨੂੰ ਆਪਣੇ ਨੂੰ ਸਾਰਥਕ ਕਰੀਏ, ਕਿਉਂਕਿ ਆਪਣੀਆਂ ਸੱਜੇ ਖੱਬੇ ਖੜ ਕੇ ਤਾਂ ਆਪਾਂ ਗੱਲਾਂ ਕਰਦੇ ਆ, ਪਰ ਅੱਜ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਵੀ ਇਹ ਮਕਸਦ, ਇਹ ਲੱਖ ਬੰਨ੍ਹ ਕੇ ਇਹਨਾਂ ਨੇ ਇੱਕ ਸਾਡੇ ਪੰਜਾਬ ਨੂੰ ਬਚਾਉਣ ਲਈ ਉਪਰਾਲਾ ਕੀਤਾ, ਸੋ ਇਹਨਾਂ ਦਾ ਸਾਥ ਦਈਏ। ਸਾਡਾ ਅੱਜ ਦਾ ਸਾਥ ਦੇਣਾ ਮਕਸਦ ਇਹੀ ਆ ਕਿ ਪ੍ਰਸ਼ਾਸਨ ਵੱਲੋਂ ਸਰਦਾਰ ਮਨਜਿੰਦਰ ਸਿੰਘ ਜੀ ਗਿਆਸਪੁਰਾ, ਮੌਜੂਦਾ ਐਮਐਲਏ ਹਲਕਾ ਪਾਇਲ ਵੱਲੋਂ ਔਰ ਨਗਰ ਪੰਚਾਇਤ ਧਮੋਟ ਵੱਲੋਂ ਜੋ ਵੀ ਸਾਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਜਾਂ ਇਹਨਾਂ ਨੇ ਜੋ ਆਪਣੇ ਸੁਝਾਅ ਦੇਣੇ ਨੇ, ਅਸੀਂ ਉਹਨਾਂ ਨੂੰ ਧਿਆਨ ਨਾਲ ਸੁਣੀਏ। ਕਿਉਂ? ਕਿਉਂਕਿ ਜਦੋਂ ਅਸੀਂ ਸੁਣਾਂਗੇ ਤਾਂ ਅਸੀਂ ਅਮਲ ਦੇ ਵਿੱਚ ਲੈ ਕੇ ਆਵਾਂਗੇ, ਜੇ ਅਮਲ ਦੇ ਵਿੱਚ ਲੈ ਕੇ ਆਵਾਂਗੇ ਤਾਂ ਇਹ ਚੀਜ਼ ਦਾ ਖਾਤਮਾ ਹੋ ਸਕਦਾ। ਇਹ ਖਾਤਮਾ ਅਸੀਂ ਆਪਣੇ ਘਰ ਤੋਂ ਕਰਨਾ, ਕਿਉਂਕਿ ਪਹਿਲਾਂ ਮੈਂ ਆਪ ਨਸ਼ਾ ਮੁਕਤ ਹੋਣਾ ਤਾਂ ਮੈਂ ਦੂਜੇ ਨੂੰ ਕਹਿ ਸਕਦਾ। ਔਰ ਦੂਜੀ ਗੱਲ, ਮੈਂ ਸਮਾਂ ਜ਼ਿਆਦਾ ਨਹੀਂ ਲੈਣਾ, 2 ਮਿੰਟ ਲੈਣੇ ਆ। ਅਸੀਂ ਨਗਰ ਧਮੋਟ ਵੱਲੋਂ, ਪੰਚਾਇਤ ਵੱਲੋਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀ ਜਿੱਥੇ ਜੋ ਡਿਊਟੀ ਲੱਗੂਗੀ, ਅਸੀਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਬੀਰ ਸਿੰਘ ਜੀ ਦਾ। ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਪਵਿੱਤਰ ਧਰਤੀ ਕਟਾਣਾ ਸਾਹਿਬ ਤੋਂ ਸ਼ੁਰੂ ਹੋ ਕੇ ਪੜਾਈ ਪੜਾਈ ਆਪਾਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਨੂੰ ਸਫਲ ਬਣਾਉਣਾ ਆ। ਸੋ ਹੁਣ ਮੈਂ ਬੇਨਤੀ ਕਰੂੰਗਾ ਆਪਣੇ ਹਲਕੇ ਦੀ ਸ਼ਾਨ ਇੰਜੀਨੀਅਰ ਮਨਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਹਲਕਾ ਵਿਧਾਇਕ, ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਨਗਰ ਧਮੋਟ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਯਾਦਵਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਕੋਆਰਡੀਨੇਟਰ ਹਰਪ੍ਰੀਤ ਸਿੰਘ ਜੀ, ਸਾਡੇ ਵਿੱਚ ਇੱਥੇ ਪਹੁੰਚੇ ਹੋਏ BDO office ਤੋਂ BDO ਸਾਹਿਬ ਤੇ ਉਹਨਾਂ ਦੇ ਨਾਲ JE ਸਾਹਿਬ ਤੇ ਸਮੁੱਚਾ ਸਟਾਫ, ਸਾਡੇ 'ਚ ਇੱਥੇ ਪਹੁੰਚੇ ਹੋਏ ਸਤਿਕਾਰਯੋਗ SHO ਸਾਹਿਬ, ਬਹੁਤ ਹੀ ਸਤਿਕਾਰਯੋਗ ਨਗਰ ਵਾਸੀ, ਬੀਬੀਆਂ, ਭੈਣਾਂ, ਵੀਰ, ਬਜ਼ੁਰਗ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਇੱਕ ਐਸੀ ਸ਼ੈ ਆ ਕਿ ਜਿਹੜੇ ਘਰ ਦੇ ਵਿੱਚ ਵੜ ਜਾਵੇ, ਉਹ ਘਰ ਨੂੰ ਤਬਾਹ ਕਰ ਦਿੰਦੀ ਹੈ। ਨਸ਼ੇ ਦੇ ਨਾਲ ਸਭ ਤੋਂ ਵੱਧ ਦੁੱਖ ਤੇ ਪ੍ਰਭਾਵਿਤ ਸਾਡੀਆਂ ਭੈਣਾਂ ਹੁੰਦੀਆਂ ਨੇ, ਉਹ ਚਾਹੇ ਮਾਂ ਦੇ ਰੂਪ ਦੇ ਵਿੱਚ ਹੋਣ, ਚਾਹੇ ਪਤਨੀ ਦੇ ਰੂਪ ਦੇ ਵਿੱਚ ਹੋਣ, ਕਿਉਂਕਿ ਨਸ਼ਿਆਂ ਦੇ ਨਾਲ ਘਰ ਪੱਟਿਆ ਜਾਂਦਾ, ਪਰਿਵਾਰ ਵਿਲਕਦੇ ਆ, ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਬਚਦਾ। ਸੋ ਨਸ਼ੇ ਕਰਨ ਵਾਲਾ ਵੀ ਆਪਣੇ ਘਰ ਦੇ ਭਾਂਡੇ ਤੱਕ ਵੇਚਣ ਲਈ, ਆਪਣੀ ਨਸ਼ੇ ਦੀ ਪੂਰਤੀ ਦੇ ਲਈ ਮਜਬੂਰ ਹੋ ਜਾਂਦਾ। ਪਰ ਗੱਲ ਇਹ ਤੁਰਦੀ ਆ ਵੀ ਜਿਹੜਾ ਨਸ਼ਾ ਇਹ ਆਇਆ ਕਿੱਥੋਂ? ਅਸੀਂ ਸਾਰੇ ਜਾਣੇ ਜਾਣਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਚਿੱਟਾ ਕਿਹੜੀ ਸਰਕਾਰ ਵੇਲੇ ਸ਼ੁਰੂ ਹੋਇਆ, ਕਿਉਂਕਿ ਅੱਜ ਸਭ ਤੋਂ ਵੱਧ ਜਿਹੜਾ ਪ੍ਰਕੋਪ ਆ ਉਹ ਚਿੱਟੇ ਦਾ ਪ੍ਰਕੋਪ ਆ, ਜਿਹਨੂੰ ਅਸੀਂ ਖਤਮ ਕਰਨ ਦੇ ਲਈ ਸਾਰੇ ਜਾਣੇ ਇਕੱਠੇ ਹੋ ਕੇ ਇਕਜੁੱਟਤਾ ਦੇ ਨਾਲ ਲੱਗੇ ਆ। ਸੋ ਇੱਕ ਬਹੁਤ ਵੱਡਾ ਪੁਲਿਸ ਅਫਸਰ DSP ਜਿਹੜਾ ਕਿ ਨਸ਼ੇ ਦੇ ਕੇਸ 'ਚ ਫੜਿਆ, ਜਗਦੀਸ਼ ਭੋਲਾ, ਉਹਨੇ ਆਪਣੀ ਸਟੇਟਮੈਂਟ ਦੇ ਵਿੱਚ ਦੱਸਿਆ ਕਿ ਜਿਹੜਾ ਨਸ਼ਾ ਸੀ ਇਹਦੇ ਲਈ ਇੱਕ ਮੰਤਰੀ ਦੇ ਘਰਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਸੀ ਅਤੇ ਸਰਕਾਰੀ ਗੱਡੀ ਦੇ ਵਿੱਚ ਇਹ ਨਸ਼ਾ ਜਿਹੜਾ ਸੀ ਉਹ ਸਪਲਾਈ ਕੀਤਾ ਜਾਂਦਾ ਸੀ। ਕਹਿਣ ਦਾ ਮਤਲਬ ਕਿ ਜਿਨ੍ਹਾਂ ਦੀ ਡਿਊਟੀ ਨਸ਼ਾ ਖਤਮ ਕਰਨ ਤੇ ਲੱਗੀ ਸੀ, ਜਦੋਂ ਉਹੀ ਨਸ਼ੇ ਦੇ ਵਿੱਚ ਤ੍ਰਿਪਤ ਹੋਣ, ਉਹੀ ਨਸ਼ਾ ਵੇਚਣ ਵਾਲਿਆਂ ਦੇ ਨਾਲ ਗੱਠਜੋੜ ਬਣਾ ਕੇ ਕੰਮ ਕਰਨ, ਫਿਰ ਨਸ਼ਾ ਕਿਵੇਂ ਖੱਟੀ ਵਾੜ ਖੇਤ ਕੋ ਖਾਈ ਵਾਲੀ ਗੱਲ ਜਿਹੜੀ ਆ ਉਹ ਸਾਡੇ ਪੰਜਾਬ ਦੇ ਵਿੱਚ ਚਾਲੂ ਸੀ। ਫਿਰ ਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਆਈ, ਜਿਹਨੇ 4 ਹਫ਼ਤਿਆਂ 'ਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ। ਨਸ਼ਾ ਖਤਮ ਨਹੀਂ ਹੋਇਆ, ਉਲਟੇ ਮਾਵਾਂ ਦੇ ਪੁੱਤ ਮਰਨੇ ਸ਼ੁਰੂ ਹੋਏ, ਨਸ਼ਾ ਪੰਜਾਬ ਦੇ ਵਿੱਚ ਹੋਰ ਵੱਧ ਗਿਆ।
ਔਰ ਨਸ਼ਾ ਜਿਹੜਾ ਸੀਗਾ ਇੱਥੋਂ ਤੱਕ ਵਧਿਆ, ਆਪਣੇ ਹਲਕੇ ਦੇ ਵਿੱਚ ਇਹ ਗੱਲ ਮਸ਼ਹੂਰ ਸੀ ਟੈਲ ਦੇ ਵਿੱਚ ਕਿ ਜਿਹੜੀ 2 ਨੰਬਰ ਦੀ ਦਾਰੂ ਆ, ਕਹਿੰਦੇ ਚੇਅਰਮੈਨ ਵਾਲੀ ਲੈਣੀ ਆ ਕਿ MLA ਵਾਲੀ ਲੈਣੀ ਆ। ਇਹ ਅਕਸਰ ਲੋਕਾਂ ਦੇ ਮੂੰਹੋਂ ਸੁਣਿਆ ਜਾਂਦਾ ਸੀ ਅਕਸਰ। ਜਦੋਂ ਇੱਦਾਂ ਦੀਆਂ ਗੱਲਾਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਲੋਕਾਂ ਦੇ ਮੂੰਹੋਂ ਤੋਂ ਹੀ ਹੋਣੀਆਂ ਸ਼ੁਰੂ ਹੋ ਜਾਣ, ਤੇ ਫਿਰ ਤਾਂ ਇਸ ਚੀਜ਼ ਤੋਂ ਕੱਢਣ ਦੇ ਲਈ ਰੱਬ ਹੀ ਵਾਰਸ ਹੈ, ਹੋਰ ਤਾਂ ਮਨੁੱਖ ਤਾਂ ਕੀ ਕਰ ਸਕਦਾ। ਔਰ ਜਦੋਂ ਤੋਂ ਤੁਸੀਂ ਆਮ ਆਦਮੀ ਪਾਰਟੀ ਤੁਸੀਂ ਆਪਣੀ ਸਰਕਾਰ ਬਣਾਈ ਹੈ, ਆਮ ਲੋਕਾਂ ਦੀ, ਆਮ ਘਰਾਂ ਦੇ ਧੀਆਂ ਪੁੱਤ ਤੁਸੀਂ ਉੱਥੇ ਬਿਠਾਏ ਨੇ, ਉਸ ਦਿਨ ਤੋਂ ਜੋ ਇਹਨਾਂ ਦਾ ਪਿਛਲੀਆਂ ਸਰਕਾਰਾਂ ਦਾ ਪਾਇਆ ਹੋਇਆ ਕੂੜਾ ਕਰਕਟ ਸੀ, ਉਹਨੂੰ ਸਮੇਟਣ ਦੇ ਲਈ ਲਗਾਤਾਰ ਪਹਿਲੇ ਦਿਨ ਤੋਂ ਲੱਗੇ ਹੋਏ ਆ। ਭਾਵੇਂ ਉਹ ਕੂੜਾ ਕਰਕਟ ਰਿਸ਼ਵਤ ਦੇ ਰੂਪ ਦੇ ਵਿੱਚ ਹੋਵੇ, ਤੁਸੀਂ ਜਾਣਦੇ ਹੋ ਸਾਰੇ ਜਾਣੇ ਕਿ ਕਿਵੇਂ ਤਹਿਸੀਲਾਂ ਦੇ ਵਿੱਚ ਲੁੱਟ, ਤੇ ਉਸ ਲੁੱਟ ਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਸੀ ਨੱਥ ਪਾਈ ਕਿ ਅੱਜ ਤਹਿਸੀਲਦਾਰ ਜਦੋਂ ਆਪਣੀ ਤਨਖਾਹ ਵੀ ਫੜਦਾ ਹੋਊ ਨਾ, ਤਾਂ ਵੀ ਡਰਦਾ ਹੋਊਗਾ ਕਿਤੇ ਕੋਈ ਛਾਪਾ ਨਾ ਪੈ ਜਾਵੇ। ਅੱਜ ਉਹ ਰਜਿਸਟਰੀਆਂ ਕਰਨ ਨੂੰ ਤਰਸਦੇ ਨੇ। ਇਹ ਮੁੱਖ ਮੰਤਰੀ ਸਾਹਿਬ ਦਾ ਸਖਤ ਸਟੈਂਡ ਔਰ ਹਰ ਡਿਪਾਰਟਮੈਂਟ ਨੂੰ ਠੀਕ ਕਰਨ ਦੇ ਲਈ ਪੂਰੀ ਵਾਹ ਲਾਈ, ਔਰ ਪੰਜਾਬ ਦੇ ਲੋਕਾਂ ਨੂੰ ਵੀ ਸਹੂਲਤਾਂ ਦੇਣ ਦੇ ਲਈ ਸਰਕਾਰ ਨੇ ਭਾਵੇਂ ਹਰੇਕ ਵਰਗ ਨੂੰ 600 ਯੂਨਿਟ ਬਿਜਲੀ ਦੀ ਹਰੇਕ ਵਰਗ ਨੂੰ ਦਿੱਤੀ ਹੈ, ਭਾਵੇਂ ਕਿਸਾਨਾਂ ਨੂੰ ਲਾ ਲਓ ਕਿ 24 ਘੰਟੇ ਬਿਜਲੀ ਮਿਲੀ ਹੈ, ਕੋਈ ਇੱਕ ਵੀ ਕਿਸਾਨ ਰਾਤਾਂ ਨੂੰ ਖੇਤਾਂ ਦੇ ਵਿੱਚ ਨਹੀਂ ਗਿਆ। ਸਰਕਾਰ ਨੇ ਨਹਿਰੀ ਪਾਣੀ ਪਿੰਡ-ਪਿੰਡ 'ਚ ਪਹੁੰਚਾਉਣ ਦੇ ਲਈ ਲਗਾਤਾਰ ਕੰਮ ਕਰ ਰਹੇ ਆ। ਪਹਿਲਾਂ ਨਹਿਰੀ ਪਾਣੀ ਦੇ ਲਈ ਸਿਰਫ ਨਾਅਰਾ ਲੱਗਦਾ ਸੀ, ਅਸਲ ਦੇ ਵਿੱਚ ਅਸੀਂ ਸਿਰਫ 20% ਨਹਿਰੀ ਪਾਣੀ ਵਰਤਦੇ ਸੀ, ਸਿਰਫ 20%। ਔਰ ਅੱਜ ਅਸੀਂ ਉਹ ਜਿਹੜਾ ਅੰਕੜਾ ਸੀ 65 ਤੋਂ 70 ਦੇ, ਜਿਹੜਾ ਆਪਾਂ ਨਾਅਰਾ ਲਾਉਂਦੇ ਵੀ ਇੱਕ ਬੂੰਦ ਨਹੀਂ, ਹੁਣ ਤੱਕ ਉਹਨਾਂ ਨੇ ਬੂੰਦ ਨੂੰ ਖੇਤਾਂ ਤੱਕ ਪਹੁੰਚਾਉਣ ਲਈ ਕੋਈ ਕੰਮ ਨਹੀਂ ਕੀਤਾ। ਜੇ ਕੀਤਾ ਤਾਂ ਦੱਸ ਦਿਓ। ਹੁਣ ਸੂਏ ਵੀ ਨਿਕਲ ਰਹੇ ਆ, ਨਾਲਾਂ ਵੀ ਪੈ ਰਹੀਆਂ ਨੇ, ਕਿਉਂਕਿ ਅਸੀਂ ਆਪਣੀ ਜਵਾਨੀ ਨੂੰ ਬਚਾਉਣਾ। ਸਕੂਲਾਂ ਦਾ ਪੱਧਰ ਉੱਚਾ ਚੱਕਣ ਦੇ ਲਈ ਸਰਕਾਰ ਨੇ ਕੰਮ ਕੀਤੇ। ਆਪਣੇ ਹਲਕੇ 'ਚ 6 ਕਰੋੜ ਰੁਪਈਆ ਆ ਗਿਆ, 6 ਕਰੋੜ। ਆਹ ਰਾੜਾ ਸਾਹਿਬ ਕਾਲਜ ਹੈ, ਇੱਥੇ 22 ਦੇ ਵਿੱਚ ਜਦੋਂ ਮੈਂ MLA ਬਣਿਆ, ਪਤਾ ਕਰ ਲਿਓ, ਪੜ੍ਹੇ ਲਿਖੇ ਹੋ, ਇੱਕ ਵੀ ਪ੍ਰੋਫੈਸਰ ਨਹੀਂ ਸੀ ਪੱਕਾ, ਇੱਕ ਵੀ।
ਇੱਕ ਵੀ ਪ੍ਰੋਫੈਸਰ ਨਹੀਂ ਸੀ। ਅੱਜ ਉੱਥੇ ਇੱਕ ਵੀ ਪੋਸਟ ਖਾਲੀ ਨਹੀਂ ਹੈ, ਜਾ ਕੇ ਪਤਾ ਕਰਿਓ। ਪੜ੍ਹਾਈ ਨੂੰ ਉੱਚਾ ਚੱਕਣ ਦੇ ਲਈ, ਕਿਉਂ? ਕਿਉਂਕਿ ਗਰੀਬਾਂ ਦੇ ਬੱਚੇ ਪੜ੍ਹਦੇ ਆ, ਛੋਟੇ ਕਿਸਾਨਾਂ ਦੇ ਬੱਚੇ ਪੜ੍ਹਦੇ ਆ ਸਰਕਾਰੀ ਕਾਲਜਾਂ 'ਚ, ਸਰਕਾਰੀ ਸਕੂਲਾਂ 'ਚ। ਕਹਿੰਦੇ ਇਹਨਾਂ ਨੂੰ ਕੀ ਲੋੜ ਆ, ਇਹਨਾਂ ਨੇ ਪੜ੍ਹ ਕੇ ਕੀ ਲੈਣਾ, ਇਹ ਤਾਂ ਨਸ਼ਿਆਂ ਨੁਸ਼ਿਆਂ ਤੇ ਲਾਓ। ਇੱਥੇ ਇੱਥੇ ਹੀ ਗੱਲ ਮੁੱਕ ਜਾਂਦੀ ਸੀ। 17 ਟੋਲ ਪਲਾਜ਼ੇ ਸਰਕਾਰ ਨੇ ਬੰਦ ਕੀਤੇ, 17 ਟੋਲ ਪਲਾਜ਼ੇ ਕਿਸੇ ਸਰਕਾਰ ਨੇ ਲਾਏ ਹੋਣੇ ਆ, ਬੰਦ ਨਹੀਂ ਕਿਸੇ ਨੇ ਕੀਤੇ, ਚਾਹੇ ਮਰਜ਼ੀ 20 30 ਸਾਲਾਂ ਦਾ ਰਿਕਾਰਡ ਕੱਢ ਲਿਓ। ਸੋ ਉਸ ਤੋਂ ਬਾਅਦ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਛੇੜਿਆ, ਇੱਕ ਐਸੀ ਲੜਾਈ ਜਿਹੜੀ ਕਿ ਅੱਜ ਲੋਕ ਲਹਿਰ ਦਾ ਰੂਪ ਬਣ ਗਈ ਹੈ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋ ਰਿਹਾ, ਜੇਲ੍ਹ ਦੇ ਵਿੱਚ ਜਾ ਰਹੇ ਨੇ, ਘਰਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਨੇ। ਤੁਹਾਡੇ ਪਿੰਡ ਦੇ ਵਿੱਚ ਵੀ ਹੋਇਆ ਕਿ ਨਹੀਂ ਹੋਇਆ, ਦੱਸੋ ਹੋਇਆ ਕਿ ਨਹੀਂ ਹੋਇਆ? ਖੁਸ਼ ਹੋ ਉਸ ਕੰਮ ਤੋਂ ਜੋ ਸਰਕਾਰ ਨੇ ਤੁਹਾਡੇ ਪਿੰਡ ਦੇ ਵਿੱਚ ਕੀਤਾ? ਚਾਹੇ ਸੋਢੀਆਂ ਦੇ ਪਰਿਵਾਰ ਤੇ ਹੋਵੇ, ਚਾਹੇ ਆ ਥਾਰ ਵਾਲੀ ਕੁੜੀ ਦੇ ਘਰ ਤੇ ਹੋਵੇ। ਔਰ ਇਹ ਟ੍ਰੇਲਰ ਆ, ਇਹਨਾਂ ਨੂੰ ਇਹ ਨਾ ਸਮਝ ਲੈਣ ਕਿ ਸਾਡੀ ਕੰਧ ਢਾਤੀ ਜਾਂ ਗੇਟ ਪੱਟਤਾ, ਇਹ ਟ੍ਰੇਲਰ ਆ ਵੀ ਜੇ ਨਾ ਸੁਧਰੇ, ਜਿੱਥੇ ਬੈਠੇ ਹੋ ਉਹਨੂੰ ਵੀ ਮਲਬੇ 'ਚ ਤਬਦੀਲ ਕਰਾਂਗੇ। ਇਹ ਟ੍ਰੇਲਰ ਆ, ਕਿਉਂਕਿ ਆਪਾਂ ਫਿਰ ਵੀ ਅਕਸਰ ਨੂੰ ਪੰਜਾਬੀ ਆ, ਇਹ ਨਹੀਂ ਵੀ ਪਹਿਲੇ ਸੱਟੇ ਅਗਲੇ ਨੂੰ ਕਹਿੰਦੇ ਵੀ ਤਿੰਨ ਮੌਕੇ ਤਾਂ ਦਿੰਦੇ ਆ। ਇਹਨਾਂ ਨੂੰ ਮੌਕਾ ਦਿੱਤਾ ਕਿ ਭਾਈ ਬੰਦੇ ਬਣ ਜਾਓ ਬੰਦੇ। ਔਰ ਇਹ ਮੌਕਾ ਇਕੱਲਾ ਇਹਨਾਂ ਨੂੰ ਨਹੀਂ, ਇਹ ਸਬਕ ਬਾਕੀ ਦੇ ਵੀ ਜਿਹੜੇ ਵੇਚਣ ਵਾਲੇ ਨੇ ਪੂਰੇ ਹਲਕੇ 'ਚ, ਉਹਨਾਂ ਸਾਰਿਆਂ ਨੂੰ ਸਖਤ ਚੇਤਾਵਨੀ ਆ। ਔਰ ਤੁਹਾਨੂੰ ਖੁਸ਼ੀ ਦੀ ਗੱਲ ਦੱਸਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਪੇਪਰ ਪੂਪਰ ਤਿਆਰ ਕਰ ਲਏ। SHO ਸਾਹਿਬ ਤੇਲ ਤੂਲ ਦਿਓ ਕੱਲ੍ਹ ਨੂੰ ਰਾਣੋ ਦੇ ਘਰ ਦੇ ਮੂਹਰੇ ਜਾ ਕੇ ਬੁਲਡੋਜ਼ਰ ਨੂੰ, ਹਨਾ, ਥੋੜ੍ਹਾ ਜਿਹਾ ਜਾਨੂੰ ਕਾਇਮ ਜਿਹਾ ਕਰੀਏ। ਉਧਰ ਨੂੰ ਵੀ ਸ਼ੁਰੂ ਕਰੀ ਹੋਈ ਆ ਸਾਡੀ, ਕਿਉਂਕਿ ਉਹਨਾਂ ਨੇ ਉਹ ਕੋਰਟ ਦੇ ਵਿੱਚ ਤਿਕੜਮਬਾਜ਼ ਨੇ ਨਾ, ਪੈਸੇ ਵਾਲੇ ਨੇ, ਹਾਈ ਕੋਰਟ 'ਚ ਕਦੇ ਕੋਈ ਗੁਲਾਟੀ ਮਾਰ ਕੇ ਚੀਜ਼ ਪਾ ਦਿੰਦੇ ਆ, ਕਦੇ ਕੋਈ, ਪਰ ਉਹ ਲੱਗੇ ਹੋਏ ਆ, ਅਸੀਂ ਕਰਾਂਗੇ ਉਹ। ਔਰ ਇਹ ਵੀ ਗੱਲ ਤੁਹਾਨੂੰ ਦੱਸਾਂ ਕਿ ਜਿਹੜੇ ਘਰ ਢਹੇ ਨੇ ਨਾ, ਇਹ ਅਕਾਲੀਆਂ ਨੇ, ਕਾਂਗਰਸੀਆਂ ਨੇ ਰਿਟ ਪਾਈ ਹਾਈ ਕੋਰਟ ਦੇ ਵਿੱਚ, ਕਹਿੰਦੇ ਘਰ ਢਾਹ ਰਹੇ ਨੇ, ਗਲਤ ਕਰ ਰਹੀ ਆ ਸਰਕਾਰ। ਕਹਿੰਦੇ ਜੀ ਸਰਕਾਰ ਗਲਤ ਕਰ ਰਹੀ ਆ, ਬੁਲਡੋਜ਼ਰ ਘਰਾਂ ਦੇ ਉੱਤੇ ਚਲਾ ਰਹੀ ਆ। ਹੁਣ ਤੁਸੀਂ ਦੇਖੋ ਸਾਰਾ ਪਿੰਡ ਬੈਠਾ ਧਮੋਟ ਦਾ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦਿਓ ਵੀ ਉਹ ਗਲਤ ਹੋਇਆ।
ਇਹ ਗਲਤ ਹੋਇਆ ਜੀ ਜਿਹੜਾ ਕਿਸੇ ਗਰੀਬ ਦਾ ਘਰ ਢਾਇਆ? ਦੱਸਿਓ ਤੁਸੀਂ। ਉਹਨਾਂ ਨੂੰ ਵੀ ਪੁੱਛਣਾ ਬਣਦਾ ਕਿ ਭਾਈ ਤੁਸੀਂ ਗਲਤ ਪ੍ਰਾਪੋਗੰਡਾ ਕਿਉਂ ਕਰ ਰਹੇ ਹੋ? ਜੇ ਸਰਕਾਰ ਕੋਈ ਚੰਗਾ ਕੰਮ ਕਰ ਰਹੀ ਹੈ ਯਾਰ, ਵੋਟ ਪਾਇਓ ਨਾ ਪਾਇਓ ਵੱਖਰੀ ਗੱਲ ਆ, ਬਾਅਦ ਦੀ ਗੱਲ ਆ, ਪਰ ਇੱਕ ਜਿਹੜਾ ਕੰਮ ਚੰਗਾ ਹੋ ਰਿਹਾ, ਜਿਹਦੇ ਨਾਲ ਸਾਡੇ ਜਵਾਕ ਬਚਣੇ ਆ, ਜਿਹਦੇ ਨਾਲ ਸਾਡੀ ਨੌਜਵਾਨੀ ਬਚਣੀ ਆ, ਜਿਹਦੇ ਨਾਲ ਘਰ ਪੱਟ ਹੋਣੋਂ ਬਚਣੇ ਆ, ਜਿਹੜੀ ਇੱਕ ਲੜਾਈ, ਜਿਹੜੀ ਇੱਕ ਸਾਂਝੀ ਲੜਾਈ ਆ, ਤੁਸੀਂ ਕਿਉਂ ਨਹੀਂ ਉਹਦੇ ਵਿੱਚ ਸਾਥ ਦਿੰਦੇ? ਕਿਉਂ ਤੁਸੀਂ ਜਾ ਕੇ ਹਾਈ ਕੋਰਟ 'ਚ ਰਿਟਾਂ ਪਾਉਂਦੇ ਹੋ ਕਿ ਗਲਤ ਘਰ ਢਾਏ ਰਹੇ ਨੇ? ਮੈਂ ਕਹਿੰਦਾ ਇੱਕ ਵੀ ਦੱਸ ਦੇਣ ਆਪਣੇ ਹਲਕੇ 'ਚ 4 ਜਗ੍ਹਾ ਦੇ ਉੱਤੇ ਕਾਰਵਾਈ ਹੋਈ ਆ, ਇੱਕ ਵੀ ਬੰਦਾ ਕੋਈ ਕਹਿ ਦੇਵੇ ਕਿ ਇਹਨਾਂ ਦੇ ਉੱਤੇ ਗਲਤ ਕਾਰਵਾਈ ਹੋਈ ਆ, ਇੱਕ ਵੀ ਬੰਦਾ। ਆ ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਪੈਲ ਨਾ ਇੱਕ ਬੀਬੀ ਉਹ ਰੋ ਰਹੀ ਸੀ ਵੀ ਮੇਰਾ ਜੇ ਆਦਮੀ ਜਿਉਂਦਾ ਹੁੰਦਾ। ਦੇਖਿਆ ਨਾ WhatsApp ਤੇ ਤੁਸੀਂ? ਮੈਨੂੰ ਜੋ ਮੈਂ ਵੀਡੀਓ ਦੇਖੀ, ਮੈਨੂੰ ਵੀ ਥੋੜ੍ਹਾ ਜਿਹਾ ਤਰਸ ਜਿਹਾ ਆਇਆ। ਮੈਂ ਕਿਹਾ ਯਾਰ ਸ਼ਾਇਦ ਕਿਤੇ ਗਲਤ ਤਾਂ ਨਹੀਂ ਹੋਇਆ। ਕੁਦਰਤੀ ਦਫ਼ਤਰ ਦੇ ਵਿੱਚ ਇੱਕ ਬੰਦਾ ਬੈਠਾ ਸੀ, ਮੈਂ ਵੈਸੇ ਹੀ ਗੱਲ ਕਰਨ ਲੱਗ ਗਿਆ। ਉਹ ਮੁੰਡਾ ਪਤਾ ਕੀ ਕਹਿੰਦਾ? ਕਹਿੰਦਾ ਭਾਜੀ ਕੋਈ ਗਲਤ ਨਹੀਂ ਹੋਇਆ। ਮੈਂ ਕਿਹਾ ਤੂੰ ਕਿਵੇਂ ਕਹਿਣਾ? ਕਹਿੰਦਾ ਮੈਂ ਵੀ ਪਹਿਲਾਂ ਨਸ਼ਾ ਕਰਦਾ ਸੀ, ਪਰ ਹੁਣ ਕਹਿੰਦਾ ਮੈਂ 3-4 ਸਾਲਾਂ ਤੋਂ ਛੱਡਿਆ ਹੋਇਆ। ਕਹਿੰਦਾ ਆਹ ਜਿਹੜੀ ਬੀਬੀ ਬੁੜੀ ਰੋਂਦੀ ਆ ਨਾ, ਕਹਿੰਦਾ ਇਹ 7-8 ਟੀਕੇ ਲੈ ਕੇ ਬੈਠੀ ਹੁੰਦੀ ਸੀ। ਕਹਿੰਦੇ ਜਿਹੜਾ ਆਉਂਦਾ ਸੀ ਮੁੰਡੇ ਦੇ ਬਾਹਾਂ 'ਚ, ਕਹਿੰਦਾ ਮੈਂ ਇਹਦੇ ਕੋਲੋਂ 7 ਵਾਰ ਟੀਕਾ ਲਵਾ ਕੇ ਲਿਆਇਆ। ਕਹਿੰਦਾ ਮੈਂ 7 ਵਾਰ ਇਸ ਬੁੱਢੀ ਕੋਲੋਂ ਟੀਕਾ ਲਵਾ ਕੇ ਲਿਆਇਆ। ਉਹ ਆਪਦੇ ਮੂੰਹੋਂ ਬੰਦਾ ਕਹਿੰਦਾ ਸੀ। ਸੋ ਇਹ ਜਿਹੜੀ ਲੜਾਈ ਸਰਕਾਰ ਨੇ ਲੜ ਰਹੇ ਹਾਂ ਅਸੀਂ, ਇਹਦੇ ਵਿੱਚ ਪੁਲਿਸ ਨੂੰ ਅਸੀਂ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਸੋ ਸਾਨੂੰ ਕੱਲੀ ਜਿਹੜੀ ਪੁਲਿਸ ਆ ਉਹ ਨਸ਼ਾ ਖਤਮ ਨਹੀਂ ਕਰ ਸਕਦੀ, ਕਰ ਸਕਦੀ ਹੈ ਜੀ? ਕੱਲੀ ਸਰਕਾਰ ਨਸ਼ਾ ਨਹੀਂ ਖਤਮ ਕਰ ਸਕਦੀ। ਸਾਨੂੰ ਸਾਰਿਆਂ ਨੂੰ, ਸਰਕਾਰ ਨੂੰ, ਪੁਲਿਸ ਨੂੰ, ਲੋਕਾਂ ਨੂੰ ਇਕਜੁੱਟਤਾ ਦੇ ਨਾਲ ਇਕੱਠਾ ਹੋਣਾ ਪਊਗਾ, ਤਾਂ ਇਹ ਨਸ਼ੇ ਖਤਮ ਹੋਣੇ ਆ। ਸਾਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਜਿੰਨੇ ਵੀ ਤੁਸੀਂ ਬੈਠੇ ਹੋ ਇੱਥੇ, ਸਾਰੇ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਆ, ਇਹਦਾ ਸਿਪਾਹੀ ਬਣ ਕੇ ਤੁਸੀਂ ਕੰਮ ਕਰੋ। ਇਹੀ ਤੁਹਾਡੇ ਤੋਂ ਸਾਥ ਮੰਗਣ ਦੇ ਲਈ ਅੱਜ ਅਸੀਂ ਤੁਹਾਡੇ ਪਿੰਡ ਧਮੋਟ ਦੇ ਵਿੱਚ ਆਏ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਸਾਰੇ ਜਾਣੇ ਆਪਾਂ ਖੜੇ ਹੋ ਜਾਈਏ, ਇੱਕ ਆਪਾਂ ਸਹੁੰ ਚੱਕਣੀ ਆ ਨਸ਼ਿਆਂ ਦੇ ਖਿਲਾਫ, ਆਪਾਂ ਉਹ ਸਹੁੰ ਦੇ ਵਿੱਚ ਹਿੱਸਾ ਬਣੀਏ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਾਂ ਖੜੇ ਹੋਈਏ। ਤੇ ਵਸਨੀਕ
ਅਸੀਂ ਪਿੰਡ ਧਮੋਟ ਦੇ ਵਸਨੀਕ
ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ
ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ
ਇਹ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ
ਇਹ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ
ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਪਿੰਡ ਵਿੱਚ
ਅਸੀਂ ਪਿੰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ
ਸਾਡੇ ਪਿੰਡ ਵਿੱਚ
ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਏਗੀ,
ਜਿਨ੍ਹਾਂ ਨੂੰ ਲੋੜ ਹੋਏਗੀ,
ਅਸੀਂ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਦੀ
ਅਸੀਂ ਕਿਸੇ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਏਗਾ।
ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਵਿੱਚ MLA Sardar Manvinder Singh Giaspura ji ਅਤੇ ਸਾਡੇ BDO madam ਅਤੇ ਸਾਡੇ ਪੈਲ ਥਾਣੇ ਦੇ SHO ਔਰ ਸਾਡੇ ਇੱਥੇ ਨਗਰ ਦੇ ਡੇਰੇ ਦੇ ਬਾਬਾ ਜੀ ਔਰ ਸਮੂਹ ਨਗਰ ਨਿਵਾਸੀ ਅਤੇ ਸਮੁੱਚੀ ਪੰਚਾਇਤ, ਜਿੰਨੇ ਵੀ ਸਾਰੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਹੀ ਪਿੰਡ ਦੇ ਵਿੱਚ ਪਹੁੰਚਣ 'ਤੇ ਧੰਨਵਾਦ। ਸੋ ਜਿਵੇਂ ਹੁਣ ਤੁਸੀਂ ਸਾਰਿਆਂ ਨੇ MLA ਸਾਹਿਬ ਦੀ ਗੱਲ ਸੁਣੀ ਹੈ ਅਤੇ ਪਹਿਲਾਂ ਵੀ ਆਪਾਂ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਆਪਾਂ ਕਰਦੇ ਸੀ ਸ਼ੁਰੂ ਤੋਂ ਹੀ, ਆਪਾਂ ਨੂੰ ਤਕਰੀਬਨ 2-3 ਸਾਲ ਹੋ ਗਏ, ਅਤੇ ਆਪਾਂ ਫੇਰ ਕੋਸ਼ਿਸ਼ ਕਰੀਏ ਆਪਾਂ ਇਸੇ ਉਪਰਾਲਿਆਂ ਨੂੰ ਆਪਾਂ ਹੋਰ ਅੱਗੇ ਲੈ ਕੇ ਚੱਲੀਏ। ਜਿੰਨਾ ਕੁ ਵੀ ਇੱਕ ਦੋ ਜਾਣੇ ਜਾਂ ਦੋ ਚਾਰ ਜਿੰਨੇ ਵੀ ਬੰਦੇ ਆਪਣੇ ਪਿੰਡ 'ਚ ਰਹਿ ਗਏ, ਆਪਾਂ ਉਹਨਾਂ ਨੂੰ ਵੀ ਸਿੱਧੇ ਰਾਹ 'ਤੇ ਪਾ ਕੇ ਆਪਾਂ ਆਪਣਾ ਜਿਹੜਾ ਪਿੰਡ ਆ ਉਹਨੂੰ ਕਿਸੇ ਵੀ ਤਰੀਕੇ ਨਾਲ ਨਸ਼ਾ ਮੁਕਤ ਕਰੀਏ। ਸੋ ਇੰਨੀ ਮੇਰੀ ਬੇਨਤੀ ਆ। ਅਤੇ ਹੁਣ ਮੈਂ ਸਾਡੀ ਪੰਚਾਇਤ ਨੂੰ ਬੇਨਤੀ ਕਰਦਾ ਵੀ MLA ਸਾਹਿਬ ਦਾ ਅਤੇ ਬਾਹਰੋਂ ਆਏ ਸਾਰੇ ਪਤਵੰਤੇ ਸੱਜਣਾਂ ਦਾ ਸਨਮਾਨ ਕਰਨ। ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ।
ਦੇਖੋ ਡਾਕਟਰ ਸਾਹਿਬ, ਇੱਧਰ ਦੇਖੋ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ।
ਉੱਥੇ ਲਾ ਦਿਓ। ਚਲੋ ਫਿਰ ਇੱਥੇ ਆਏ ਕਰੀ।
ਪਾਣੀ ਡਿਸਟਿਲਡ ਹੋ ਕੇ
ਹਾਂ, ਆਏ ਤਾਂ ਐਨ ਸਾਫ਼ ਹੋ ਕੇ ਜਾਣਾ ਪੂਰਾ।
ਉੱਥੇ ਜਾਣਾ। ਸਕਰੀਨਿੰਗ ਚੈਂਬਰ ਬਣਾਇਆ ਨਾ ਵੱਡਾ, ਪਾਣੀ ਨਿਕਲ ਜੂਗਾ।
ਹੁਣ ਇਹਦੇ ਵਿੱਚ ਚਾਹੇ ਬੰਦਾ ਐਨ ਪੂਰੀ ਵਧੀਆ ਪੰਧੀ ਬਣਾਣੀ, ਚਾਹੇ ਗੱਡੀ ਐ ਉੱਪਰ ਦੀ ਬੰਦਾ ਘੁਮਾ ਲਵੇ, ਚਾਹੇ ਆਪਣੀ ਸਾਈਡ ਕਰ ਲਵੇ। ਇੱਧਰਲੇ ਪਾਸੇ ਨਾਲ ਦੀ ਨਾਲ ਲਾ ਲਾਂਗੇ ਬਰਮਾ ਡੇਕ, ਨਾਲ ਸਫੈਦੇ ਲਾ ਲਾਂਗੇ, ਸਫੈਦਾ ਪਾਣੀ ਥੋੜ੍ਹਾ ਜ਼ਿਆਦਾ।
ਪਾਣੀ ਵੈਸੇ ਵੀ ਨਿੱਤਰ ਕੇ ਆ ਰਿਹਾ, ਜਿਹੜਾ ਆਪਾਂ ਨਾਲਾ ਬਣਾਇਆ ਜੀ ਸਾਰਾ, ਇਹ ਮਤਲਬ ਸਾਫ਼ ਹੀ ਆ ਰਿਹਾ।
ਆਹੋ, ਜਿੰਨਾ ਦੂਰ ਹੌਲੀ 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 ਹੌਲੀ
ਨਿੱਤਰ ਕੇ ਆਣਾ। ਹਾਂ, ਉਹ ਦੇਖੋ ਨਾਲਾ ਵੀ ਦੇਖੋ ਨਾਲ। ਅੱਜ ਤੱਕ ਇਹਨਾਂ ਦੇ ਰਿਕਾਰਡ।
ਰੋਡ ਵਾਲਾ ਵੀ ਰਿਕਾਰਡ ਚੱਕ ਦੇਣਾ ਸੀ।
ਇਹ ਹੁਣ ਮੈਂ ਤੁਹਾਡੇ ਹੱਥ 'ਚ ਆ ਤੁਹਾਨੂੰ ਅਸੀਂ।
ਉਹੀ ਗੱਲ ਹੈ।
ਨਹੀਂ ਜਾਣਾ, ਉੱਥੇ ਵੀ ਜਾਣਾ।
ਪਾਣੀ ਤਾਂ ਸਾਫ਼ ਹੀ ਆ।
ਮੈਂ ਤੁਹਾਨੂੰ ਸ਼ਡਿਊਲ ਹੀ ਭੇਜ ਦਿੰਦਾ, ਸ਼ਡਿਊਲ ਭੇਜ ਦਿੰਦਾ।
ਠੀਕ ਹੈ। ਗੁੱਡ।